ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ 75 ਦਿਨ ਦਾ ਚੈਲੰਜ ਪੂਰਾ ਕਰ ਰਹੇ ਹਾਂ ਤੇ ਇਹ 75 ਦਿਨ ਆਪਾਂ ਫੈਟ ਲੋਸ ਤੇ ਕੰਮ ਕਰ ਰਹੇ ਹਾਂ ਤੇ ਅੱਜ ਆਪਾਂ ਨੂੰ ਪੂਰੇ 60 ਦਿਨ ਹੋ ਗਏ ਹਨ। ਤੇ ਅੱਜ ਆਪਾਂ ਫਿਰ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਇੱਕ ਗਲਾਸ ਪਾਣੀ ਦਾ ਪੀਤਾ ਤੇ ਇਹਨਾਂ ਦਿਨਾਂ ਵਿੱਚ ਆਪਾਂ ਸਿਰਫ ਫੈਟ ਲੋਸ ਕਰਨ ਤੇ ਹੀ ਲੱਗੇ ਹੋਏ ਹਾਂ ਤੇ ਫੁੱਲ ਵਰਤ ਰੱਖ ਕੇ ਕੰਮ ਚੱਲ ਰਿਹਾ ਹੈ। 12 ਤੋਂ 1 ਵਜੇ ਆਪਾਂ ਜੋ ਆਪਣੀ ਮੀਲ ਆ ਉਹ ਲੈ ਰਹੇ ਹਾਂ ਤੇ ਫਿਰ ਆਪਾਂ ਮੂੰਹ ਹੱਥ ਧੋ ਕੇ ਸਰੀਰ ਦੇਖਿਆ ਸ਼ੀਸ਼ੇ ਵਿੱਚ ਦੀ। ਤੁਸੀਂ ਵੀ ਕਮੈਂਟ ਕਰਕੇ ਦੱਸਿਆ ਕਰੋ ਕਿ ਜਿਹੜੀ ਕੰਡੀਸ਼ਨ ਆ ਬਾਡੀ ਦੀ ਕਿੱਥੇ ਕੁ ਤੱਕ ਪਹੁੰਚ ਚੁੱਕੀ ਆ। ਤੇ ਇਸ ਟਾਈਮ ਮੇਰਾ weight 67 kilo ਹੋ ਗਿਆ ਹੈ 60 ਦਿਨ ਦੇ ਵਿੱਚ। ਜਦੋਂ ਆਪਾਂ ਸ਼ੁਰੂ ਕਰਿਆ ਸੀ ਉਦੋਂ 86 ਕਿਲੋ ਵਜ਼ਨ ਸੀ ਮੇਰਾ। ਤੇ ਫਿਰ ਆਪਾਂ ਕੌਫੀ ਦੇ ਵਿੱਚ ਇੱਕ ਨਿੰਬੂ ਜ਼ਰੂਰ ਪਾਉਂਦੇ ਹੁੰਦੇ ਆ, ਉਹ ਤੁਹਾਨੂੰ ਪਤਾ ਹੀ ਆ। ਇਹਦੇ ਨਾਲ ਜਿਹੜੀ ਫੈਟ ਲੋਸ ਆ ਉਹ ਆਪਣੀ ਬਹੁਤ ਜਲਦੀ ਹੋ ਰਹੀ ਆ ਤੇ weight ਵੀ ਬਹੁਤ ਜਲਦੀ ਲੋਸ ਹੋ ਰਿਹਾ ਵਾ। ਤੇ ਫਿਰ ਆਪਾਂ ਆਪਣੀਆਂ ਪਾਈਆਂ ਦੋ ਬਲੈਕ ਕੌਫੀ ਦੀਆਂ ਪੁੜੀਆਂ ਨੈਸਕੈਫੇ ਦੀਆਂ। ਇੱਕ ਨਾਲ ਹੁਣ ਗੱਲ ਨਹੀਂ ਬਣਦੀ, ਇਸ ਕਰਕੇ ਆਪਾਂ ਦੋ ਪਾਉਂਦੇ ਹੁੰਦੇ ਆ। ਵਧੀਆ ਗਰਾਊਂਡ ਵਿੱਚ ਜ਼ੋਰ ਵੱਜ ਜਾਂਦਾ ਸਵੇਰੇ ਸਵੇਰੇ ਨਿਰਣੇ ਕਾਲਜੇ। ਇੱਕ ਗੱਲ ਮੈਂ ਜ਼ਰੂਰ ਹੈਰੀ ਵੀਰੇ ਦੀ ਫੋਲੋ ਕਰੀ ਸੀ, ਉਹ ਕਹਿੰਦਾ ਸੀਗਾ ਵੀ ਜਿਹੜੀ ਚੀਜ਼ ਨੂੰ ਤੜਕਾ ਲੱਗ ਗਿਆ ਉਹ ਸਵਾਦ ਹੀ ਬਣਦੀ ਹੁੰਦੀ ਆ, ਤੇ ਆਪਾਂ ਵੀ ਆਪਣੇ ਸਰੀਰ ਨੂੰ ਤੜਕਾ ਹੀ ਲਾਉਣ ਲੱਗੇ ਹੋਏ ਆ। ਫਿਰ ਆਪਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰੀ ਕਿ ਬਾਬਾ ਜੀ ਸਭ ਦਾ ਭਲਾ ਕਰਿਓ, ਸੁਮੱਤ ਬਖਸ਼ਿਓ, ਸਭ ਨੂੰ ਤੰਦਰੁਸਤੀ ਬਖਸ਼ਿਓ। ਫਿਰ ਆਪਾਂ ਆਪਣੀ ਜਿੰਮ ਕਿੱਟ ਕਰੀ ਰੈਡੀ ਤੇ ਜਿੰਮ ਕਿੱਟ ਵਿੱਚ ਤੁਹਾਨੂੰ ਪਤਾ ਆਪਣੀ ਇੱਕ ਪਾਣੀ ਵਾਲੀ ਬੋਤਲ ਤੇ ਇੱਕ ਕੌਫੀ। ਚੱਕ ਲਿਆ ਆਪਾਂ ਮੋਟਰਸਾਈਕਲ ਤੇ ਬਾਹਰਲੇ ਕੁੰਡੇ ਦੀ ਘੁਮਾਈ ਚਾਬੀ। ਲਓ ਜੀ, ਆਪਾਂ ਚੱਲੇ ਗਰਾਊਂਡ ਦੇ ਵਿੱਚ। ਤੇ ਗਰਾਊਂਡ ਵਿੱਚ ਜਾਂਦੇ ਜਾਂਦੇ ਤੁਸੀਂ ਦੇਖ ਸਕਦੇ ਹੋ ਪਿੰਡ ਵਿੱਚ ਕੋਈ ਵੀ ਨਹੀਂ ਜਾਗਦਾ। ਤੇ ਆਹ ਦੂਜੇ ਗੇਟ ਤੇ ਕਿਸੇ ਨੇ ਮਿੱਟੀ ਦੀਆਂ ਟਰਾਲੀਆਂ ਸਟਾਤੀਆਂ ਕੱਲ੍ਹ, ਆਪਾਂ ਨੂੰ ਪਤਾ ਨਹੀਂ ਸੀ। ਫਿਰ ਆਪਾਂ ਪਹਿਲੇ ਗੇਟ ਵਿੱਚ ਦੀ ਚਲੇ ਗਏ ਤੇ ਆਪਾਂ ਗਰਾਊਂਡ ਨੂੰ ਮੱਥਾ ਟੇਕਿਆ ਤੇ ਆਪਣੇ ਪੰਜ ਗੇੜੇ ਲਾਏ। ਫਿਰ ਆਪਾਂ ਉਸ ਤੋਂ ਬਾਅਦ ਆਪਣਾ 500 ਸਪਾਟਾ ਪੂਰਾ ਕਰਿਆ।
ਤੇ ਰੋਜ਼ ਦੀ ਤਰ੍ਹਾਂ ਹੀ ਉਸ ਤੋਂ ਬਾਅਦ ਆਪਾਂ ਆਪਣੀਆਂ ਚਾਰ ਐਕਸਰਸਾਈਜ਼ਾਂ ਐਬਸ ਦੀਆਂ ਕਰੀਆਂ। ਹੁਣ ਥੋੜ੍ਹੀਆਂ ਥੋੜ੍ਹੀਆਂ ਐਬਸ ਦੀਆਂ ਐਕਸਰਸਾਈਜ਼ਾਂ ਔਖੀਆਂ ਲੱਗਦੀਆਂ ਨੇ, ਕਿਉਂਕਿ ਢਿੱਡ ਦਾ ਰੋਜ਼ ਹੀ ਜ਼ੋਰ ਲੱਗਦਾ ਹੈ ਤੇ ਡਾਈਟ ਵੀ ਆਪਾਂ ਮੇਨਟੇਨ ਖਾ ਰਹੇ ਹਾਂ, ਕੋਈ ਫੈਟ ਐਕਸਟਰਾ ਨਹੀਂ ਲੈ ਰਹੇ ਬਾਹਰੋਂ। ਫਿਰ ਦਿਨ ਚੜ੍ਹ ਗਿਆ ਸੀਗਾ ਤੇ ਆਪਾਂ ਆਪਣੀ 15 ਤੋਂ 20 ਮਿੰਟ ਰੱਸੀ ਟੱਪੀ। ਰੱਸੀ ਟੱਪਦੇ ਤੇ ਤੁਸੀਂ ਮੈਨੂੰ ਦੇਖ ਸਕਦੇ ਹੋ ਐਬਸ ਹਲਕੇ ਹਲਕੇ ਦਿਖਾਈ ਦੇਣ ਲੱਗ ਗਏ ਹਨ। ਤੇ ਉਸ ਤੋਂ ਬਾਅਦ ਆਪਾਂ ਗਰਾਊਂਡ ਨੂੰ ਟੇਕਿਆ ਮੱਥਾ। ਤੇ ਆਹ ਚੀਜ਼ ਅਸੀਂ ਮਿਸ ਕਰਨਾ ਨਹੀਂ ਭੁੱਲਦੇ, ਜਿਹੜਾ ਸਵੇਰੇ ਸਵੇਰੇ ਸੂਰਜ ਨਿਕਲਦਾ ਦਿਖਾਈ ਦਿੰਦਾ। ਫਿਰ ਆਪਾਂ ਬਾਬਾ ਰਾਜਾ ਜਗਦੇਵ ਜੀ ਦੀ ਸਮਾਧ ਤੇ ਮੱਥਾ ਟੇਕ ਕੇ ਘਰ ਆ ਗਏ। ਘਰ ਆ ਕੇ ਨਹਾ ਧੋ ਕੇ ਆਪਾਂ ਡਿਊਟੀ ਤੇ ਨੂੰ ਨਿਕਲ ਗਏ। ਤੇ ਅੱਜ ਆਪਣਾ 60ਵੇਂ ਦਿਨ ਦਾ ਵੀ ਚੈਲੰਜ ਵਰਕਆਊਟ ਦਾ ਜੋ ਸੀ ਉਹ ਕੰਪਲੀਟ ਹੁੰਦਾ ਹੈ। ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਤੇ ਆਪਾਂ ਡਿਊਟੀ ਤੇ ਨੂੰ ਨਿਕਲ ਗਏ। ਡਿਊਟੀ ਤੁਹਾਨੂੰ ਪਤਾ ਹੀ ਹੈ, ਆਪਾਂ ਸਿਕਿਉਰਿਟੀ ਗਾਰਡ ਦੀ ਸਰਹੰਦ ਕਰ ਰਹੇ ਹਾਂ ਤੇ ਲਗਭਗ ਆਉਣ ਜਾਣ 70 ਕਿਲੋਮੀਟਰ ਪੈ ਜਾਂਦਾ ਹੈ। ਧੰਨਵਾਦ। ਵੀਡੀਓ ਨੂੰ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ।